ਸਾਡਾ YouTube channel ਰੰਗ ਪੰਜਾਬ ਦੇ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ? ਸਭ ਠੀਕ ਠਾਕ ਹੋ? ਆਸ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਲੋਕ ਗੀਤਾਂ ਨੂੰ ਪਿਆਰ ਕਰਨ ਵਾਲੇ ਸਾਰੇ ਸਰੋਤਿਆਂ ਵਾਸਤੇ ਅੱਜ ਅਸੀਂ ਇੱਕ ਬਹੁਤ ਪਿਆਰਾ ਜਿਹਾ ਲੋਕ ਗੀਤ ਲੈ ਕੇ ਹਾਜ਼ਰ ਹੋਏ ਹਾਂ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਨੂੰ ਵੀ ਪਸੰਦ ਕਰੋਗੇ। ਸੋ ਜੇਕਰ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਵੀ ਦੱਸਿਓ ਕਿ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਆ ਜਾਓ ਫਿਰ ਸਾਡੇ ਨਾਲ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਛੂੰ ਸ਼ੱਕ ਸ਼ਾਰਾ ਰਾਰਾ ਹੋਵੇ ਗੱਡੀ ਦੇ ਵਿੱਚ, ਛੂੰ ਸ਼ੱਕ ਸ਼ਾਰਾ ਰਾਰਾ ਹੋਵੇ ਗੱਡੀ ਦੇ ਵਿੱਚ, ਛੂੰ ਸ਼ੱਕ ਸ਼ਾਰਾ ਰਾਰਾ ਹੋਵੇ ਗੱਡੀ ਦੇ ਵਿੱਚ, ਛੂੰ ਸ਼ੱਕ ਸ਼ਾਰਾ ਰਾਰਾ ਹੋਵੇ ਗੱਡੀ ਦੇ ਵਿੱਚ। ਚਲਦੀ ਗੱਡੀ ਦੇ ਵਿੱਚ ਸੱਸ ਆ ਕੇ ਬਹਿ ਗਈ, ਚਲਦੀ ਗੱਡੀ ਦੇ ਵਿੱਚ ਸੱਸ ਆ ਕੇ ਬਹਿ ਗਈ। ਨੋ ਮਾੜੀ ਨੋ ਮਾੜੀ ਹੋਵੇ ਗੱਡੀ ਦੇ ਵਿੱਚ, ਨੋ ਮਾੜੀ ਨੋ ਮਾੜੀ ਹੋਵੇ ਗੱਡੀ ਦੇ ਵਿੱਚ, ਛੂੰ ਸ਼ੱਕ ਸ਼ਾਰਾ ਰਾਰਾ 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 ਹੋਵੇ ਗੱਡੀ ਦੇ ਵਿੱਚ। ਚਲਦੀ ਗੱਡੀ ਦੇ ਵਿੱਚ ਨੋ ਆ ਕੇ ਬਹਿ ਗਈ, ਚਲਦੀ ਗੱਡੀ ਦੇ ਵਿੱਚ ਨੋ ਆ ਕੇ ਬਹਿ ਗਈ। ਸੱਸ ਮਾੜੀ ਸੱਸ ਮਾੜੀ ਹੋਵੇ ਗੱਡੀ ਦੇ ਵਿੱਚ, ਸੱਸ ਮਾੜੀ ਸੱਸ ਮਾੜੀ ਹੋਵੇ ਗੱਡੀ ਦੇ ਵਿੱਚ, ਛੂੰ ਸ਼ੱਕ ਸ਼ਾਰਾ ਰਾਰਾ ਹੋਵੇ ਗੱਡੀ ਦੇ ਵਿੱਚ, ਛੂੰ ਸ਼ੱਕ ਸ਼ਾਰਾ ਰਾਰਾ ਹੋਵੇ ਗੱਡੀ ਦੇ ਵਿੱਚ। ਚਲਦੀ ਗੱਡੀ ਦੇ ਵਿੱਚ ਨਨਾਣ ਆ ਕੇ ਬਹਿ ਗਈ, ਚਲਦੀ ਗੱਡੀ ਦੇ ਵਿੱਚ ਨਨਾਣ ਆ ਕੇ ਬਹਿ ਗਈ। ਭਾਬੋ ਚੰਦਰੀ ਭਾਬੋ ਚੰਦਰੀ ਹੋਵੇ ਗੱਡੀ ਦੇ ਵਿੱਚ, ਭਾਬੋ ਚੰਦਰੀ ਭਾਬੋ ਚੰਦਰੀ ਹੋਵੇ ਗੱਡੀ ਦੇ ਵਿੱਚ, ਛੂੰ ਸ਼ੱਕ ਸ਼ਾਰਾ ਰਾਰਾ ਹੋਵੇ ਗੱਡੀ ਦੇ ਵਿੱਚ, ਛੂੰ ਸ਼ੱਕ ਸ਼ਾਰਾ ਰਾਰਾ ਹੋਵੇ ਗੱਡੀ ਦੇ ਵਿੱਚ। ਚਲਦੀ ਗੱਡੀ ਦੇ ਵਿੱਚ ਦਿਓਰ ਆ ਕੇ ਬਹਿ ਗਿਆ, ਚਲਦੀ ਗੱਡੀ ਦੇ ਵਿੱਚ ਦਿਓਰ ਆ ਕੇ ਬਹਿ ਗਿਆ। ਭਾਬੋ ਰਾਣੀ ਭਾਬੋ ਰਾਣੀ ਹੋਵੇ ਗੱਡੀ ਦੇ ਵਿੱਚ, ਭਾਬੋ ਰਾਣੀ ਭਾਬੋ ਰਾਣੀ ਹੋਵੇ ਗੱਡੀ ਦੇ ਵਿੱਚ, ਛੂੰ ਸ਼ੱਕ ਸ਼ਾਰਾ ਰਾਰਾ ਹੋਵੇ ਗੱਡੀ ਦੇ ਵਿੱਚ ਛੂੰ ਸ਼ੱਕ ਸ਼ਾਰਾ ਰਾਰਾ ਹੋਵੇ ਗੱਡੀ ਦੇ ਵਿੱਚ। ਚਲਦੀ ਗੱਡੀ ਦੇ ਵਿੱਚ ਮਾਹੀਆ ਆ ਕੇ ਬਹਿ ਗਿਆ, ਚਲਦੀ ਗੱਡੀ ਦੇ ਵਿੱਚ ਮਾਹੀਆ ਆ ਕੇ ਬਹਿ ਗਿਆ। ਲਾਡੋ ਰਾਣੀ ਮਿੱਠੋ ਰਾਣੀ ਹੋਵੇ ਗੱਡੀ ਦੇ ਵਿੱਚ, ਲਾਡੋ ਰਾਣੀ ਮਿੱਠੋ ਰਾਣੀ ਹੋਵੇ ਗੱਡੀ ਦੇ ਵਿੱਚ। ਛੂੰ ਸ਼ੱਕ ਸ਼ਾਰਾ ਰਾਰਾ ਹੋਵੇ ਗੱਡੀ ਦੇ ਵਿੱਚ, ਛੂੰ ਸ਼ੱਕ ਸ਼ਾਰਾ ਰਾਰਾ ਹੋਵੇ ਗੱਡੀ ਦੇ ਵਿੱਚ, ਛੂੰ ਸ਼ੱਕ ਸ਼ਾਰਾ ਰਾਰਾ ਹੋਵੇ ਗੱਡੀ ਦੇ ਵਿੱਚ, ਛੂੰ ਸ਼ੱਕ ਸ਼ਾਰਾ ਰਾਰਾ ਹੋਵੇ ਗੱਡੀ ਦੇ ਵਿੱਚ।